ਮੇਰਾ ਨਾਮ ਰਿਤਪਾਲ ਹੈ। ਅਬਦ ਪਾਲ ਤੁਹਾਡੇ ਜਿਹੜਾ ਹਾਸਾ ਹੋਇਆ ਕੌਣ ਸੀ ਤੁਹਾਡਾ ਕੀ ਲੱਗਦਾ ਸੀ? ਮੇਰਾ ਭਤੀਜਾ ਹੀ ਸੀਗਾ ਜੀ। ਇਹ ਕਿੰਨੀ ਕੁ ਉਮਰ ਸੀ ਉਹਦੀ? ਉਹਦੀ ਉਮਰ 16-17 ਸਾਲ ਸੀਗੀ। ਕੀ ਵਾਕਿਆ ਕੀ ਹੋਇਆ ਸੀ? ਵਾਕਿਆ ਕੀ ਸਕੂਲੋਂ ਆਏ ਸੀਗੇ ਜੀ ਤੇ ਨਹਿਰ ਤੇ ਦੋਸਤਾਂ ਨਾਲ ਚਲਿਆ ਗਿਆ ਤੇ ਉੱਥੇ ਉਹਦੀ ਨਹਿਰ ਤੇ ਡੁੱਬਣ ਕਾਰਨ ਉਹਦੀ ਮੌਤ ਹੋ ਗਈ ਤੇ ਨਾਲ ਦੇ ਦੋਸਤੋ ਦੇ ਛੱਡ ਕੇ ਉਹਨੂੰ ਆ ਗਏ। ਤੈਰਨਾ ਵਗੈਰਾ ਨਹੀਂ ਆਉਂਦਾ ਸੀ ਉਹਨੂੰ। ਤੈਰਨਾ ਤਾਂ ਉਹਨੂੰ ਆਉਂਦਾ ਨਹੀਂ ਸੀਗਾ ਜੀ। ਕਿਹੜੀ ਕਲਾਸ ਪੜਦਾ ਸੀ ਉਹ 11ਵੀਂ ਕਲਾਸ ਚ ਪੜਦਾ ਸੀ ਅੱਗੇ ਵੀ ਜਾਂਦਾ ਸੀ ਕਿ ਨਹਿਰ ਤੇ ਨਾਉਣ ਉਹਦਾ ਹੁਣ ਪਤਾ ਨਹੀਂ ਸਰ ਕਿ ਦੋਸਤਾਂ ਨਾਲ ਚਲਿਆ ਗਿਆ ਛੁੱਟੀ ਤੋਂ ਬਾਅਦ ਜਦੋਂ ਛੁੱਟੀ ਹੋਈ ਉਸ ਤੋਂ ਬਾਅਦ ਉਹ ਦੋਸਤਾਂ ਨਾਲ ਚਲਿਆ ਗਿਆ ਤੇ ਉਸ ਤੋਂ ਬਾਅਦ ਵਾਪਸ ਕਰੇ ਨਹੀਂ ਨਹਿਰ ਕਿੰਨੀ ਕੁ ਦੂਰ ਹੈ ਨਹਿਰ ਥੋੜੀ ਜੀ ਦੂਰ ਹੀ ਆ ਜੀ ਸਕੂਲ ਤੋਂ ਵੀ ਦੂਰੀ ਹੈ ਤੇ ਥੋੜੇ ਜਿਹਾ ਘਰਾਂ ਤੋਂ ਵੀ ਦੂਰੀ ਹੈ ਬਹੁਤ ਹੀ ਮੰਦ ਭਾਗੀ ਘਟਨਾ ਹੀ ਵਾਪਰੀ ਕੱਲ ਸਾਡੇ ਕਿਉਂਕਿ ਬੱਚਾ ਸਕੂਲ ਤੋਂ ਆਇਆ ਸੀਗਾ ਉਸ ਤੋਂ ਬਾਅਦ ਇਹ ਨਹਿਰ ਆ ਸਾਡੇ ਨਾਲ ਦੀ ਲੱਗਦੀ ਲਾਗੇ ਤੱਲੇ ਕਾਲੇ ਪੋਲ ਦੇ ਕੋਲ ਉੱਥੇ ਨਹਿਰ ਚ ਨਾਉਣ ਲੱਗੇ ਔਰ ਉੱਥੇ ਨਹਿਰ ਦਾ ਪਾਣੀ ਦਾ ਵਾਜ ਜ਼ਿਆਦੇ ਕਰਕੇ ਜਦੋਂ ਸੰਭਰ ਨਹੀਂ ਗਿਆ ਔਰ ਉੱਥੇ ਜਿਹੜੀ ਨਹਿਰ ਦੇ ਵਿੱਚ ਡੁੱਬਣ ਦੇ ਕਾਰਨ ਅਸ ਦੀ ਮੌਤ ਹੋ ਗਈ ਆਮ ਦੇਖਿਆ ਜੀ ਇਹ ਨਹਿਰ ਦੇ ਵਿੱਚ ਕਾਫੀ ਬੱਚੇ ਜਿਹੜੇ ਆ ਗਏ ਨੇ ਨੌਕੇ ਦੂੰਦੇ ਰਹਿੰਦੇ ਨੇ ਘਰ ਵੀ ਆ ਗਏ ਨੇ ਨੇੜੇ ਉੱਥੇ ਜੀ ਗੱਲ ਇਹ ਆ ਜੀ ਚਲੋ ਬੱਚੇ ਚਲੇ ਤਾਂ ਜਾਂਦੇ ਆ ਪਰ ਇਹੋ ਜਿਹੇ ਆ ਮੰਦ ਭਾਗੀਆਂ ਘਟਨਾਵਾਂ ਜਿਹੜੀਆਂ ਜਦੋਂ ਵਾਪਰਦੀਆਂ ਤੇ ਉਦੋਂ ਸਾਨੂੰ ਸਾਰਿਆਂ ਨੂੰ ਇਹਨਾਂ ਗੱਲਾਂ ਸੁਚੇਤ ਹੋਣ ਦੀ ਲੋੜ ਹੈ ਕਿਉਂਕਿ ਬੱਚੇ ਸਾਰੇ ਬੱਚਿਆਂ ਨੂੰ ਪੈਰ ਨਾ ਹੁੰਗੇ ਆਉਂਦਾ ਹੁੰਦਾ ਔਰ ਜਦੋਂ ਬੱਚੇ ਦੇ ਗਰੁੱਪ ਬਣ ਕੇ ਜਾਂਦੇ ਆ ਔਰ ਉੱਥੇ ਜਿਹੀ ਹੀ ਘਟਨਾ ਜਦੋਂ ਬੱਚੇ ਇਕੱਲੇ ਹੁੰਦੇ ਆ ਵਾਪਰਨ ਤੇ ਔਰ ਜਦੋਂ ਕੋਈ ਮੰਦਭਾਗੀ ਕਰਨਾ ਵਾਪਰ ਜਾਂਦੀ ਆ ਤਾਂ ਬੱਚੇ ਡਰ ਜਾਂਦੇ ਆ ਔਰ ਉੱਥੋਂ ਕਿਉਂਕਿ ਜੇਕਰ ਕੋਈ ਸਿਆਣੇ ਬੰਦੇ ਹੋਣ ਤਾਂ ਉਹ ਇਸ ਚੀਜ਼ ਨੂੰ ਰੋਲ ਵੀ ਕਰ ਲੈਂਦੇ ਆ ਕੋਈ ਨਾ ਕੋਈ ਰੋਲਾ ਪੈਂਦਾ ਉੱਥੇ ਜਾਂ ਬੱਚੇ ਨੂੰ ਬਚਾਇਆ ਜਾਂਦਾ ਪਰ ਨਹੀਂ ਇਹ ਜਿਹੜੀਆਂ ਮੈਂ ਸਮਝਦਾ ਵੀ ਸਾਨੂੰ ਬੱਚਿਆਂ ਨੂੰ ਇਸ ਗੱਲ ਤੋਂ ਕੰਟਰੋਲ ਕਰਨਾ ਚਾਹੀਦਾ ਔਰ ਬੱਚਿਆਂ ਨੂੰ ਵੀ ਇਹ ਗੱਲ ਸਮਝਣੀ ਚਾਹੀਦੀ ਆ ਵੀ ਜਦੋਂ ਉਹਨਾਂ ਨੂੰ ਤੈਰਨਾ ਆ ਗਿਆ ਆਉਂਦਾ ਤੇ ਕਦੇ ਵੀ ਤੇਜ਼ ਪਾਣੀ ਦੇ ਵਿੱਚ ਜਾਂ ਡੂੰਘੇ ਪਾਣੀ ਦੇ ਵਿੱਚ ਉਹਨੂੰ ਨਹੀਂ ਜਾਣਾ ਚਾਹੀਦਾ 11ਵੀਂ ਕਲਾਸ ਪੜ੍ਹਦਾ ਸੀ ਬੱਚਾ 11ਵੀਂ ਕਲਾਸ ਪੜ੍ਹਦਾ ਤੇਰੀ ਐਜ ਕਿਤੇ ਸੀ ਬੱਚੇ ਦੀ 17 ਸਾਲ ਦਾ ਬੱਚਾ ਸੀਗਾ ਜੀ ਹਾਂਜੀ ਮਾਪਿਆਂ ਲਈ ਬਹੁਤ ਹੀ ਨਫਦਾਈ ਗੱਲ ਆ ਕਿਉਂਕਿ ਬੱਚੇ ਨੂੰ ਮਸਾਂ ਪਾਲਦਾ ਪਰੋਸਦਾ ਔਰ ਇੱਥੋਂ ਤੱਕ ਲਿਆਉਂਦਾ ਔਰ ਬਹੁਤ ਵੱਡੀ ਜਿਹੜਾ ਘਾਟਾ ਪਿਆ ਨੁਕਸਾਨ ਹੋਇਆ ਪਰਵਾਰ ਇਹ ਜਸਦੀਪ ਸਿੰਘ ਜਸੂ ਆ ਪਿੰਡ ਲੰਡੇ ਗਿਆ ਆਂਦਾ ਕਿਆਰਮੀ ਕਲਾਸ ਪੜਦਾ ਸੀ ਸਰਕਾਰੀ ਸਕੂਲ ਦੇ ਵਿੱਚ ਲੰਡੇ ਕਾ ਦੇ ਵਿੱਚ ਇਹ ਛੁੱਟੀ ਮਿਲਣ ਤੋਂ ਬਾਅਦ ਨਹਿਰ ਤੇ ਆਪਣੇ ਸਾਥੀਆਂ ਨਾਲ ਨਹਾਉਣ ਚਲਾ ਗਿਆ ਇਹਨੂੰ ਮਤਲਬ ਪਾਣੀ ਜ਼ਿਆਦਾ ਵਹਾਉਣ ਕਰਕੇ ਇਹਦੀ ਮੌਤ ਹੋ ਗਈ ਪਾਣੀ ਚ ਡੁੱਬਣ ਕਰਕੇ ਆਮ ਅਖਰ ਦੇਖਿਆ ਜਾਂਦਾ ਜੀ ਇੱਥੇ ਬੱਚੇ ਬਹੁਤ ਜ਼ਿਆਦਾ ਜਿਹੜੇ ਕਿ ਨਹਿਰ ਵਿਚਾਲਾ ਬੰਦੇ ਨੇ ਨਹਾਉਂਦੇ ਨੇ ਅਸੀਂ ਸਾਰੇ ਮਾਪਿਆਂ ਨੂੰ ਇਹ ਗੱਲ ਕਹਿਣਾ ਚਾਹੁੰਦੇ ਆ ਕਿ ਜਿਹੜਾ ਦੇ ਬੱਚੇ ਨਹਿਰ ਤੇ ਨਹਾਉਣਾ ਜਾਂਦੇ ਆ ਉਹ ਆਪਣੇ ਬੱਚਿਆਂ ਨੂੰ ਨਹਾਉਣ ਤੋਂ ਰੋਕਣ ਨਹਿਰ ਤੇ ਜੰਤੂ ਵੀ ਰੋਕਣ ਇਹਨਾਂ ਨੂੰ ਨਹੀਂ ਧਾਰਨਾ ਆਉਂਦਾ ਖਾਸ ਕਰਕੇ ਨਾ ਜਾਣ ਥੋੜਾ ਇਹਦੇ ਕੇਸ ਚ ਕੀ ਕਾਰਵਾਈ ਕੀਤੀ ਜਾ ਰਹੀ ਹੈ ਇਹਦੇ ਵਿੱਚ ਅਸੀਂ 194 ਬੀ ਐਨ ਐਸ ਦੀ ਕਾਰਵਾਈ ਅਮਲ ਚ ਲਿਆ ਰਹੇ ਹਾਂ ਅਗਲੀ ਸੂਰਤ ਜਿਹੜੀ ਕਾਰਵਾਈ ਹੋਊਗੀ ਉਹ ਅਮਲ ਚ ਲਿਆ ਦੇਾਂਗੇ